ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫੇਰ ਆ ਗਏ ਹਾਂ ਜੀ Gur toy ludhiana। ਮਤਲਬ ਕਹਿਣ ਦਾ ਭਾਵ ਕਿ ਲੁਧਿਆਣੇ ਦਾ ਕਹਿ ਲਓ, punjab ਦਾ ਕਹਿ ਲਓ, ਸਭ ਤੋਂ ਵੱਡਾ ਟੋਏ ਸਟੋਰ ਆ। ਤੇ ਇੱਧਰ ਆਪਣੇ ਯਾਰ ਬੇਲੀ ਪਹਿਲਾਂ ਹੀ ਪਹੁੰਚੇ ਹੋਏ ਆ। ਰੋਹਿਤ ਜੀ, ਕੀ ਹਾਲ ਜੇ? ਠੀਕ ਠਾਕ ਹੋ? ਹੋਰ ਭਾਜੀ, ਕੀ ਹਾਲ ਜੇ? ਸਤਿ ਸ਼੍ਰੀ ਅਕਾਲ ਜੀ, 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 ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ। ਫੇਰ ਅੱਗੇ
ਕੋਈ ਬੁਲਾ ਨਹੀਂ। ਸਤਿ ਸ਼੍ਰੀ ਅਕਾਲ ਜੀ। ਇਹ ਇੱਧਰ ਆਏ ਹੋਏ ਆ। ਅਭੀ, ਕੀ ਹਾਲ ਆ? ਤੁਸੀਂ ਪਹਿਲਾਂ ਹੀ ਪਹੁੰਚੇ ਹੋ। ਹੋਰ ਠੀਕ ਠਾਕ ਹੋ? ਹੋਰ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਕਿੱਦਾਂ ਦੇ ਆਏ ਤੁਸੀਂ?
ਬਸ ਵਧੀਆ ਵਧੀਆ।
ਅੱਛਾ, ਤੁਸੀਂ ਪਹਿਲਾਂ ਪਹੁੰਚ ਗਏ ਮੇਰੇ ਤੋਂ। ਤੁਸੀਂ ਮੈਨੂੰ ਉਡੀਕ ਕੇ ਨਹੀਂ ਗਏ ਘਰੋਂ। ਲੋ ਵੀ, ਆ ਗਏ ਆ ਟੋਏ ਸਟੋਰ ਤੇ। ਸਭ ਤੋਂ ਪਹਿਲਾਂ ਤੁਹਾਨੂੰ ਛੋਟੇ ਛੋਟੇ ਬੱਚਿਆਂ ਦੀ ਕਲੈਕਸ਼ਨ ਦਿਖਾਉਂਦੇ ਆ। ਆਹ ਦੇਖੋ ਯਾਰ, ਕਿੱਡੇ ਸੋਹਣੇ ਸੋਹਣੇ ਆ ਯਾਰ। ਬਹੁਤ ਜ਼ਿਆਦਾ ਕਲੈਕਸ਼ਨ ਹੈ ਇੱਥੇ। ਸਾਰੇ ਗੇਮਸ ਵਗੈਰਾ ਆ, ਜਿਵੇਂ ਆ ਬੱਚਿਆਂ ਲਈ ਥਰਮਸ਼ ਵਗੈਰਾ, ਥਰਮੋਸ਼, ਮਨੀ ਬੈਂਕ, ਸੌਰੀ, ਮਨੀ ਬੈਂਕ ਵੀ ਹੈਗੀਆਂ ਵਾ। ਕਿੰਨੀਆਂ ਸੋਹਣੀਆਂ ਸੋਹਣੀਆਂ ਯਾਰ ਆਈਟਮਾਂ। ਜਿਵੇਂ ਹੁਣ ਗਰਮੀ ਦਾ ਸੀਜ਼ਨ ਆ, ਵਾਟਰ ਪੂਲ ਪਹਿਲੀ ਡਿਮਾਂਡ ਬੱਚਿਆਂ ਦੀ, ਵਾਟਰ ਪੂਲ। ਵਾਟਰ ਪੂਲ ਦੇ ਵਿੱਚ ਵੀ ਬਹੁਤ ਜ਼ਿਆਦਾ ਆਈਟਮ ਤੁਹਾਨੂੰ ਮਿਲ ਜੂਗੀ ਇੱਥੋਂ। ਤੇ ਉਹ ਬੈਗ ਕਿੰਨੇ ਸੋਹਣੇ ਆ ਯਾਰ, ਗਿਫਟ ਬੈਗ, ਬੈਗ ਕਿੰਨੇ ਸੋਹਣੇ ਸੋਹਣੇ ਆ ਬਹੁਤ। ਤੇ ਆਹ ਦੇਖੋ ਜੀ, ਪਹਿਲਾ ਫਲੋਰ ਆ ਜੀ ਇਹਨਾਂ ਦਾ, ਗਰਾਊਂਡ ਫਲੋਰ ਜਿਹਨੂੰ ਕਹਿੰਦੇ ਆਪਾਂ। ਦੇਖੋ ਜੀ, ਆਪਾਂ ਤੇ ਕਲੈਕਸ਼ਨ ਆ ਨਾ ਜਿਹੜੀ, ਉਹ ਤਾਂ ਜ਼ਬਰਦਸਤ ਆ ਯਾਰ ਇਹਨਾਂ। ਅੱਜ ਤੁਹਾਨੂੰ ਸਾਰੀਆਂ ਆਈਟਮਾਂ ਵਗੈਰਾ ਦਿਖਾ ਦੇਣੀਆਂ। ਦੇਖੋ ਯਾਰ, ਪੈਨਸਲ ਸ਼ਕਲਕ ਬੂਮ ਬੂਮ ਮਿਲਣਗੇ। ਬੱਚਿਆਂ ਦੀ ਸਟੇਸ਼ਨਰੀ ਦਾ ਸਮਾਨ ਹੋ ਗਿਆ ਜਿਵੇਂ, ਉਹ ਵੀ ਸਾਰਾ ਤੁਹਾਨੂੰ ਇੱਥੋਂ ਹੀ ਮਿਲ ਜੂਗਾ, ਇਹਨਾਂ ਦੇ ਸਟੋਰ ਤੋਂ ਹੀ। ਬੱਚਿਆਂ ਦੇ ਛੋਟੇ ਛੋਟੇ ਗੈਜਟਸ ਤੁਸੀਂ ਦੇਖ ਸਕਦੇ ਹੋ। ਆ ਪਤਾ ਨਹੀਂ ਕਿਹੜਾ ਪਿੱਗੀ ਐਦਾਂ ਕਰਕੇ, ਪੈਪਾ ਪਿੱਗ ਉਹ ਆ, ਮਤਲਬ ਉਹ ਖਿਡੌਣੇ ਵਗੈਰਾ ਬੱਚਿਆਂ ਲਈ। ਤੇ ਮਤਲਬ ਟੋਇਜ਼ ਦੀ ਜਿਹੜੀ ਵੈਰਾਈਟੀ ਆ ਨਾ, ਉਹ ਬਹੁਤ ਜ਼ਿਆਦਾ ਯਾਰ, ਇੱਥੇ ਬਹੁਤ ਜ਼ਿਆਦਾ ਕਲੈਕਸ਼ਨ ਅਵੇਲੇਬਲ ਆ। ਤੇ ਬਾਕੀ ਹੁਣ ਤੁਹਾਨੂੰ ਆਪਾਂ ਗੱਡੀਆਂ ਵਾਲਾ ਸੈਕਸ਼ਨ ਵੀ ਘੁਮਾਵਾਂਗੇ, ਤੁਸੀਂ ਬਸ ਵਲੋਗ ਦੇ ਨਾਲ ਬਣੇ ਰਹੋ। ਇਹ ਇੱਕ ਹੋਰ ਫਲੋਰ ਆ ਜਿੱਥੇ ਤੁਹਾਨੂੰ ਲੈ ਕੇ ਆਏ ਆ। ਇੱਧਰ ਸਾਰੀਆਂ ਗਿਫਟ ਦੀਆਂ ਆਈਟਮਸ ਆ, ਮਤਲਬ ਜਿਵੇਂ ਬਰਥਡੇ ਗਿਫਟ ਵਗੈਰਾ, ਬਲੂਨ ਵਗੈਰਾ, ਸਾਰਾ ਇੱਥੋਂ ਤੁਹਾਨੂੰ ਮਿਲ ਜੂਗਾ A to Z। ਤੇ ਆ ਕੀ ਚੱਕੀ ਬੈਂਡੇ ਓਏ? ਸਨੇਕਸ। ਪਿਛਲੇ ਦੀ ਇਹਨਾਂ ਬੜੀਆਂ ਵੀਡੀਓਜ਼ ਬਣਾਈਆਂ ਸੀ। ਇੱਧਰ ਤੁਹਾਨੂੰ ਬੱਚਿਆਂ ਲਈ ਬਹੁਤ ਸੌਫਟ ਸੌਫਟ ਮਤਲਬ ਟੋਇਜ਼ ਜਿੰਨੇ ਵੀ ਆ, ਉਹ ਸਾਰੇ ਇੱਥੋਂ ਮਿਲਣਗੇ। ਆ ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਵੀ ਹੈਗੇ ਆ। ਆਹ ਵੇਖੋ ਯਾਰ, ਕਿੰਨੀਆਂ ਸੋਹਣੀਆਂ ਸੋਹਣੀਆਂ ਆਈਟਮਸ ਆ ਇਹਨਾਂ ਕੋਲ ਅਵੇਲੇਬਲ। ਹੋਰ ਵੀ ਤੁਹਾਨੂੰ ਦਿਖਾਉਂਦੇ ਆ। ਟੈਡੀ ਬੀਅਰ, ਟੈਡੀ ਬੀਅਰ ਵਿੱਚ ਵੀ ਕਾਫੀ ਜ਼ਿਆਦਾ ਕਲੈਕਸ਼ਨ ਇੱਥੇ। ਆਹ ਦੇਖੋ ਯਾਰ, ਗੱਲਬਾਤ ਆ ਯਾਰ, ਵੈਸੇ ਘੈਂਟ ਗੱਲਬਾਤ ਆ। ਹਾਂ, ਕਿੱਥੇ ਚੱਲਿਆ ਜਿਰਾਫ ਤੇ ਬਹਿ ਕੇ? ਤੇ ਇੱਧਰ ਬੈਟ ਬਾਲ ਵਗੈਰਾ, ਮੈਂ ਕਾਫੀ ਕਲੈਕਸ਼ਨ ਆ। ਸਾਈਕਲ ਵੇਖੋ ਯਾਰ, ਕਿੱਡਾ ਘੈਂਟ ਆ। ਇੱਧਰ ਮਤਲਬ ਥੋੜਾ ਬਹੁਤਾ ਯਾਰ ਸਪੋਰਟਸ ਵਾਲਾ ਸਿਸਟਮ ਵੀ ਹੈਗਾ ਆ, ਬੱਚਿਆਂ ਲਈ ਬੈਗ ਹੋ ਗਿਆ ਲਗਜ਼ਰੀ ਵਗੈਰਾ, ਇੱਧਰ ਸਪੋਰਟਸ ਸਿਸਟਮ ਵਗੈਰਾ। ਆਹ ਸਾਈਕਲ ਕਿੰਨਾ ਸੋਹਣਾ ਮਰਸੀਡੀਜ਼ ਬੈਂਜ਼ ਵਾਲਿਆਂ ਦਾ।
ਵੈਰਾਈਟੀ ਬਹੁਤ ਜ਼ਿਆਦਾ ਗੁਰੂ ਟੋਏ 'ਚ। ਲੋ ਵੀ ਮਿੱਤਰੋ, ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਆ ਗੱਡੀਆਂ ਦਾ ਸੈਕਸ਼ਨ। ਤੁਸੀਂ ਗੱਡੀਆਂ ਦੀ ਵੈਰਾਈਟੀ ਚੈੱਕ ਕਰੋ ਯਾਰ, ਗੱਡੀਆਂ ਦੇ ਵਿੱਚ ਅਨਲਿਮਟਿਡ ਸਟਾਕ ਇੱਥੇ ਅਵੇਲੇਬਲ ਆ। ਆਹ ਛੋਟੇ ਬੱਚਿਆਂ ਲਈ ਤੁਸੀਂ ਦੇਖ ਸਕਦੇ ਹੋ ਕੂਪਰ ਮਿਨੀ, ਉਹ ਆਪਣੇ ਉਹ ਇਦਾਂ ਕਰਕੇ ਸਟੀਅਰਿੰਗ ਜਿਹਾ ਘੁਮਾ ਕੇ ਬੱਚੇ, ਉਹਨਾਂ ਲਈ ਬਹੁਤ ਵਧੀਆ ਚੀਜ਼ ਆਈਟਮ ਆ। ਡੋਰੇਮੋਨ ਵਾਲੀ ਵੀ ਹੈਗੀ ਆ, ਗੱਡੀਆਂ ਵਾਲੀ ਵੀ, ਸਾਰੀ ਲਗਜ਼ਰੀ ਆਈਟਮ ਆ। ਆਹ ਤੁਸੀਂ ਦੇਖ ਸਕਦੇ ਹੋ ਛੋਟੇ ਬੱਚਿਆਂ ਦੇ ਹੋਰ ਵੀ ਬਹੁਤ ਸਾਰੇ ਟੋਇਜ਼ ਇੱਥੇ। ਤੇ ਗੱਡੀਆਂ ਤੁਹਾਨੂੰ 4 ਬਾਏ ਮਤਲਬ ਹਰ ਤਰ੍ਹਾਂ ਦੀ ਗੱਡੀ ਯਾਰ ਇੱਥੇ ਤੁਹਾਨੂੰ ਮਿਲ ਜੂਗੀ। ਤੇ ਗੱਡੀਆਂ ਦੇ ਵਿੱਚ ਤੇ ਮੈਂ ਤਾਂ ਕਹਿੰਦਾ ਗੁਰੂ ਟੋਏ ਬਹੁਤ ਜ਼ਿਆਦਾ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਇਆ, ਤੁਸੀਂ ਖੁਦ ਹੀ ਵੀਡੀਓ 'ਚ ਦੇਖ ਸਕਦੇ ਹੋ। ਤੇ ਆਹ ਬੱਚਿਆਂ ਲਈ ਸਾਈਕਲ ਵਗੈਰਾ ਤੁਸੀਂ ਦੇਖ ਸਕਦੇ ਹੋ। ਮਤਲਬ ਟੋਇਜ਼ ਦੀ ਜਿਹੜੀ ਵੈਰਾਈਟੀ ਹੈ ਨਾ ਇੱਥੇ ਬਹੁਤ ਜ਼ਿਆਦਾ ਆ। ਆਹ ਇੱਥੇ ਬੱਚਿਆਂ ਦੇ ਤੁਹਾਨੂੰ ਸਾਈਕਲ ਵੀ ਮਿਲ ਜਾਣਗੇ। ਸਾਈਕਲ ਤੋਂ ਇਲਾਵਾ ਆ ਗੱਡੀਆਂ, ਮੋਟਰਸਾਈਕਲ ਤਾਂ ਹੋ ਗਏ। ਆਹ ਇਹ ਕੀ ਹੈ ਭਲਾ?
ਦੋ ਤਰ੍ਹਾਂ ਦੇ ਕੋਇਨਸ ਪਾਉਂਦੇ।
ਅੱਛਾ, ਆਹ ਵੀ ਬਹੁਤ ਵਧੀਆ। ਇਹ ਚੈਨ ਤੇ ਚੱਲਦੀ ਹੈ? ਬਿਜਲੀ ਤੇ। ਠੀਕ ਠੀਕ ਆ, ਬੜੀ ਘੈਂਟ ਹੈ। ਅੱਛਾ, ਬੜੀ ਘੈਂਟ ਆਈਟਮ ਆ ਯਾਰ ਇਹ ਤਾਂ। ਤੇ ਆਹ ਸਾਈਕਲ ਹੋ ਗਏ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਲੱਕੜ ਦੇ ਯਾਰ ਟਾਇਰ ਕਿੰਨੇ ਸੋਹਣੇ ਆ ਯਾਰ, ਬਹੁਤ ਵਧੀਆ ਯਾਰ ਆਈਟਮਾਂ ਇੱਥੇ ਬਹੁਤ ਘੈਂਟ ਘੈਂਟ ਆ। ਮਤਲਬ ਆਪਾਂ ਬਚਪਨ ਦੇ ਵਿੱਚ ਨਾ ਇਹਨਾਂ ਚੀਜ਼ਾਂ ਮਤਲਬ ਸਾਡੇ ਲਈ ਹੋਰ ਹੀ ਹੁੰਦੇ ਰਹੇ ਸੀ, ਮਤਲਬ ਲੱਕੜ ਵਾਲੇ ਉਹ ਹੁੰਦੇ ਨਹੀਂ ਰਹੇ, ਆਪਾਂ ਰੇੜ ਕੇ ਚੱਲਦੇ ਰਹੇ ਆ। ਇਹ ਵੀ ਬਹੁਤ ਵਧੀਆ ਆਈਟਮ ਆ ਯਾਰ। ਆ ਬੱਚਿਆਂ ਦੇ ਸਾਈਕਲ ਵਗੈਰਾ, ਗੱਡੀਆਂ, ਸਕੂਟੀਆਂ, ਮੋਟਰਸਾਈਕਲ, ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ, ਟਰੈਕਟਰਾਂ ਵਿੱਚ ਵੀ ਕਲੈਕਸ਼ਨ ਹੈਗੀ ਆ। ਆਹ ਦੇਖੋ ਯਾਰ, JCB ਵਾਲਾ ਟਰੈਕਟਰ ਕਿੱਡਾ ਘੈਂਟ ਆ ਯਾਰ ਇਹ ਹੋਇਆ। ਤੇ ਆ ਇੱਧਰ ਵੀ ਕੋਈ ਮਸ਼ੀਨ ਜੀ ਆ। ਆ ਸਕੂਟੀਆਂ ਯਾਰ, ਸਕੂਟੀਆਂ ਵੀ, ਬਾਈਕ ਵੀ ਮਿਲ ਜਾਣਗੇ, ਟਰੱਕ। ਮੈਂ ਬਹੁਤ ਘੈਂਟ ਆ ਯਾਰ ਇੱਥੇ ਆਈਟਮਾਂ ਜਿੰਨੀਆਂ ਵੀ ਆ ਨਾ ਘੈਂਟ ਆ। ਆਹ ਟਰੈਕਟਰ ਵੇਖੋ ਯਾਰ ਤੁਸੀਂ ਲਾਲ ਕਲਰ ਦੇ, ਘੈਂਟ ਆ। ਜੌਂਡੀਅਰ ਹਰੇ ਕਲਰ ਦਾ ਹੁੰਦਾ, ਇੱਥੇ ਲਾਲ ਕਲਰ ਦਾ ਜੌਂਡੀਅਰ ਤੁਹਾਨੂੰ ਮਿਲ ਜੂਗਾ। ਤੇ ਗੱਡੀਆਂ ਤੁਹਾਨੂੰ ਦਿਖਾਤੀਆਂ ਇੱਧਰ ਸਾਰੀਆਂ ਜਿੰਨੀਆਂ ਗੱਡੀਆਂ ਯਾਰ, ਸਾਰੀਆਂ ਦੀਆਂ ਸਾਰੀਆਂ 4x4 ਆ। ਤੇ ਸਕੂਟੀ ਵਿੱਚ ਤੁਸੀਂ ਵੈਰਾਈਟੀ ਚੈੱਕ ਕਰੋ ਯਾਰ, ਘੈਂਟ ਗੱਲਬਾਤ, ਘੈਂਟ। ਬਾਈਕ ਬਹੁਤ ਸੋਹਣੇ ਸੋਹਣੇ ਆ ਯਾਰ। ਬਾਕੀ ਡਿਸਕਾਊਂਟ ਤੁਹਾਨੂੰ ਜ਼ਰੂਰ ਮਿਲੂਗਾ ਇੱਥੇ, ਤੁਸੀਂ ਜੇ ਵਿਜ਼ਿਟ ਕਰਦੇ ਹੋ ਡਿਸਕਾਊਂਟ ਤਾਂ ਤੁਹਾਨੂੰ ਮਿਲੂਗਾ ਹੀ ਮਿਲੂਗਾ। ਆ ਬਾਈਕ ਦੇਖੋ ਯਾਰ ਕਿੰਨੀ ਸੋਹਣੀ ਆ। ਇੱਧਰ ਵੀ ਬਾਈਕ ਵਗੈਰਾ ਲੱਗੀਆਂ ਹੋਈਆਂ, ਸਕੂਟੀਆਂ, ਠੀਕ ਆ। ਤੇ ਆਹ ਤੁਹਾਨੂੰ ਗੱਡੀ ਦੇ ਵਿੱਚ ਸਾਰੇ ਮਾਡਲ ਮਿਲ ਜਾਣਗੇ। ਤੁਸੀਂ ਮਾਡਲ ਦੇਖੋ ਹੁਣ ਕਿੱਦਾਂ। ਆਹ ਹੋ ਗਈਆਂ ਸਭ ਤੋਂ ਛੋਟੀਆਂ ਗੱਡੀਆਂ, ਅਗਲੀ ਸਾਈਡ ਤੇ ਲਾਈਆਂ ਹੋਈਆਂ ਨੇ, ਡਿਸਪਲੇ ਕੀਤੀਆਂ ਹੋਈਆਂ। ਉਸ ਤੋਂ ਬਾਅਦ ਜਿਉਂ-ਜਿਉਂ ਆਪਾਂ ਅੱਗੇ ਚੱਲਦੇ ਹਾਂ, ਤੁਸੀਂ ਦੇਖ ਸਕਦੇ ਹੋ ਗੱਡੀਆਂ ਦੀ ਕੁਆਲਿਟੀ ਵੀ, ਸਾਰੀਆਂ ਗੱਡੀਆਂ ਦੀ ਕੁਆਲਿਟੀ ਬਹੁਤ ਬੈਟਰ ਆ। ਬਾਕੀ ਅੱਗੇ ਤੁਸੀਂ ਦੇਖ ਲਓ, ਗਾਂਹ ਗਾਂਹ ਜਿਉਂ ਜਿਉਂ ਆਪਾਂ ਜਾਂਦੇ ਹਾਂ ਮਾਡਲ ਮਤਲਬ ਅਪਡੇਟ ਹੁੰਦੇ ਜਾਂਦੇ ਆ। ਗੱਡੀਆਂ ਦੇ ਵਿੱਚ ਬਹੁਤ ਕਲੈਕਸ਼ਨ ਆ, ਤੁਹਾਨੂੰ ਸਿਲੈਕਟ ਕਰਨੀ ਔਖੀ ਹੋ ਜਾਣੀ ਯਾਰ ਇੱਥੇ ਆ ਕੇ। ਤੇ ਪਰ ਚੀਜ਼ ਇੱਕ ਨੰਬਰ ਦੀ ਯਾਰ ਤੁਹਾਨੂੰ ਮਿਲੂਗੀ, ਗਾਰੰਟੀ ਵੀ ਮਿਲੂਗੀ ਤੁਹਾਨੂੰ ਇਸ ਪ੍ਰੋਡਕਟ ਤੇ, ਜਿਹੜਾ ਵੀ ਪ੍ਰੋਡਕਟ ਆ ਸਾਰੇ ਤੇ ਤੁਹਾਨੂੰ ਗਾਰੰਟੀ ਵੀ ਮਿਲੂਗੀ। ਤੇ ਗੱਡੀਆਂ ਬਹੁਤ ਮਜ਼ਬੂਤ ਆ। ਤੁਹਾਨੂੰ ਹੁਣ ਇਹ ਗੱਡੀਆਂ ਨਾਲ ਪੂਰਾ ਮਤਲਬ ਤੁਹਾਨੂੰ ਦੱਸਾਂਗੇ ਕਿੰਨੀਆਂ ਕੁ ਮਜ਼ਬੂਤ ਆ ਗੱਡੀਆਂ, ਸਾਰਾ ਕੁਝ ਤੁਹਾਨੂੰ ਦੱਸਾਂਗੇ A to Z। ਤੇ ਬਾਕੀ ਆਹ ਜਿਹੜਾ ਸੈਕਸ਼ਨ 'ਚ ਜਿੱਥੇ ਮੈਂ ਤੁਹਾਨੂੰ ਲੈ ਕੇ ਆਇਆ, ਇੱਥੇ ਤੁਹਾਨੂੰ ਮਿਲ ਜਾਣਗੇ ਸਕੂਟਰੀਆਂ, ਗੱਡੀਆਂ, ਮੋਟਰਸਾਈਕਲ, ਜੀਪਾਂ, ਕਾਰਾਂ, ਸਾਰੇ ਬ੍ਰਾਂਡ ਦੀਆਂ ਮਿਲ ਜਾਣਗੀਆਂ। ਤੇ ਬਾਕੀ।